ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੀ ਮੈਂ ਅੱਜ ਵੀਡੀਓ ਲੈ ਕੇ ਆਇਆ ਵਾਂ ਨਾ, ਇਹ ਵੀਡੀਓ ਕੋਈ ਰੋਸਟ ਨਹੀਂ ਹੈਗੀ, ਇਹ ਵੀਡੀਓ ਇੱਕ ਸਮਝੌਤੇ ਤੌਰ ਤੇ ਵੀਡੀਓ ਵਾ। ਤੇ ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗੇ ਉਹ ਵੀਡੀਓ ਨੂੰ ਸ਼ੇਅਰ ਕਰਿਓ। ਤੇ ਮੈਂ ਇਹਦੇ 'ਚ ਇਹ ਨਹੀਂ ਤੁਹਾਨੂੰ ਕਹੂੰਗਾ ਕਮੈਂਟ ਕਰੋ, ਮੈਨੂੰ ਲਾਈਕ ਕਰੋ, ਮੈਨੂੰ ਲਾਈਕ ਦੀ ਨਹੀਂ ਲੋੜ। ਮੇਰਾ ਮਕਸਦ ਹੀ ਵੀਡੀਓ ਬਣਾਉਣਾ ਸਮਝੌਤੇ ਤੌਰ ਤੇ, ਤੇ ਤੁਹਾਡਾ ਮਕਸਦ ਆ ਵੀਡੀਓ ਨੂੰ ਸ਼ੇਅਰ ਕਰਨਾ ਜੇ ਤੁਹਾਨੂੰ ਚੰਗੀ ਲੱਗੇ ਤੇ। ਤੇ ਵੀਡੀਓ ਸਾਰੀ ਵੇਖਿਓ, ਵੀਡੀਓ ਸਾਰੀ ਸੁਣਿਓ ਧਿਆਨ ਨਾਲ ਕਿ ਜਿਹੜੀਆਂ ਮੈਂ ਗੱਲਾਂ ਕਹੀਆਂ ਕੁਝ ਸੱਚ ਵਾ ਕਿ ਕੁਝ ਝੂਠ ਵਾ, ਇਹ ਜ਼ਰੂਰ ਤੁਸੀਂ ਮੈਨੂੰ ਦੱਸਿਓ, ਠੀਕ ਹੈ ਜੀ। ਕਹਿੰਦਾ ਕੁੜੀ ਨੇ ਕਹਿੰਦੇ ਟਰੈਕਟਰ ਚਕਾਤਾ, ਕੁੜੀ ਨੇ ਕਹਿੰਦੇ ਟਰੈਕਟਰ ਚਕਾਤਾ, ਉਤੋਂ ਹੱਥ ਵੀ ਹਿਲਾਤਾ ਤੇ ਪੇਚਾਂ ਵਾਲਿਆਂ ਨੇ ਗਲਤ ਵੀਡੀਓ ਆ ਗਈ ਤੇ ਰੋਲਾ ਪਾਤਾ। ਉਹ ਮੈਂ ਕਹਿੰਦਾ ਐਵੇਂ ਕਿਸੇ ਦਾ ਮਜ਼ਾਕ ਸੁਣੀ ਸੁਣਾਈ ਗੱਲ ਤੇ ਡਾਇਆ ਨਾ ਕਰੋ। ਉਹ ਹੈਂਕਰ ਵੀ ਬੜੇ ਕੁੱਤੇ ਦੇ ਪੁੱਤ ਵਾ, ਰੱਸਾ ਪਾ ਕੇ ਫੋਨ ਚੋਂ ਵੀਡੀਓ ਕੱਢ ਲੈਂਦੇ ਆ। ਤੁਸੀਂ ਗੰਦੀ ਵੀਡੀਓ ਬਣਾਇਆ ਨਾ ਕਰੋ। ਮੇਰਾ ਕਹਿਣ ਦਾ ਮਤਲਬ ਇਹੋ ਹੀ ਆ ਕਿ ਗੰਦੀ ਵੀਡੀਓ ਵਾ ਨਾ ਕੋਈ ਵੀ, ਮੇਰਾ ਕੋਈ ਵੀ ਬਣਾਉਂਦਾ ਵਾ, ਫੋਨ 'ਚ ਬਣਾਉਂਦਾ, ਉਹ ਨਾ ਬਣਾਓ। ਕਿਸੇ ਦੀ ਤੇ ਉਦਾਂ ਵਾਇਰਲ ਹੋ ਜਾਂਦੀ ਆ, ਤੇ ਕਿਸੇ ਦੀ ਇਹੋ ਜਿਹੇ ਗੰਦੇ ਬੰਦੇ ਜਿਹੜੇ ਹੁੰਦੇ ਆ ਉਹ ਹਰਕਤ ਕਰਕੇ ਉਹ ਵੀਡੀਓ ਵਾਇਰਲ ਕਰ ਦਿੰਦੇ ਆ ਕਰ ਦਿੰਦੇ ਆ। ਤੇ ਬਾਕੀ ਗੱਲ ਇਹ ਆ, ਜਿਹੜੇ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਗੰਦ ਪਾਇਆ ਵਾ, ਇਹਨਾਂ ਨੂੰ ਵੀ ਵੀਡੀਓ ਮਤਲਬ ਵੇਖਣਗੇ ਨਾ ਤਾਂ ਸੁਣਨਗੇ, ਮੈਂ ਕਹਿੰਦਾ ਛਿੱਤਰ ਚਾਹੀਦੇ ਇਹਨਾਂ ਦੇ। ਇਹ ਸਾਲੇ ਦੱਸਾਂ ਕੀ ਕਰਦੇ ਆ, ਕੁੱਤੇ ਦੇ ਖੁਰ, ਕੁੱਤੇ ਦੇ ਖੁਰ ਕਹਿੰਦੇ ਆ ਕਿ ਆਹ ਪੇਜ ਨੂੰ ਆ ਆ ਗਈ ਜੇ, ਇਹਦੀ ਵੀਡੀਓ ਹੋ ਗਈ ਆ ਲੀਕ, ਤੇ ਜੇ ਤੁਸੀਂ ਵੀਡੀਓ ਨੂੰ ਵੇਖਣਾ ਚਾਹੁੰਦੇ ਹੋ ਇਹ 'ਚ ਮਤਲਬ ਕਰੋ ਕਲਿੱਕ ਤੇ ਦੋ ਸੌ ਰੁਪਈਆ ਇਹਦੀ ਫੀਸ ਵਾ, ਤੇ ਇਹ ਜਾ ਕੇ ਤੁਸੀਂ ਵੇਖੋ। ਉਹ ਕੁੱਤੇ ਦੇ ਖੁਰੋ, ਏ ਆਈ ਦਾ ਜ਼ਮਾਨਾ ਵਾ, ਹੋ ਸਕਦਾ ਤੁਹਾਡੀਆਂ ਖੁਦ ਦੀਆਂ ਵੀਡੀਓ ਵਾਇਰਲ ਹੋ ਜਾਣ ਕੱਲ ਨੂੰ, ਕੱਲ੍ਹ ਨੂੰ ਤੁਹਾਡੀਆਂ ਵੀਡੀਓ ਵਾਇਰਲ ਹੋ ਜਾਣ ਕਿਸੇ ਦੀਆਂ ਧੀ ਭੈਣ ਦੀਆਂ, ਫੇਰ ਕਰੋਗੇ ਉਹਨਾਂ ਨੂੰ ਵੀ ਪ੍ਰਮੋਸ਼ਨਾਂ ਕਰੋਗੇ ਉਹਨਾਂ ਦੀਆਂ ਵੀ ਕਿ ਆਜੋ ਵੇਖ ਲਓ ਤੁਸੀਂ ਸੌ ਸੌ ਰੁਪਈਏ ਤੇ ਟਿਕਟ ਲਾਈ ਆ ਕਿੱਦਾਂ। ਤੁਸੀਂ ਕੋਈ ਸ਼ਰਮ ਨੂੰ ਹੱਥ ਮਾਰੋ, ਮਾਸਾ ਸ਼ਰਮ ਨਹੀਂ ਹੈਗੀ ਤੁਹਾਨੂੰ, ਬੇਸ਼ਰਮੋ। ਜੇ ਪਹਿਲੀ ਗੱਲ ਕਿ ਮੂਰਖ ਜੇ ਇੱਕ ਨਿਕਲ ਆਉਂਦਾ ਵਾ ਤੇ ਸੱਤ ਅੱਠ ਮੂਰਖ ਉਹਦੇ ਨਾਲ ਹੋਰ ਤੁਰੀ ਜਾਂਦੇ ਆ। ਭੇਡਾਂ ਦਾ ਹਿਸਾਬ ਹੈ ਇਹਨਾਂ ਦਾ। ਕਹਿੰਦੇ ਨੇ ਜਿੱਦਣ ਨੂੰ ਇੱਕ ਭੇਡ ਤੁਰ ਪਈ ਨਾ, ਉਦੋਂ ਨੂੰ ਹੋਰ ਵੀ ਭੇਡਾਂ ਤੁਰ ਪੈਂਦੀਆਂ ਮਗਰੇ। ਉਹ ਹਿਸਾਬ ਆ ਕਿ ਮਤਲਬ ਜੇ ਇੱਕ ਵੀਡੀਓ ਚਲੋ ਮੰਨ ਲਓ ਕਿ ਇੱਕੋ ਬਣ ਗਈ, ਕਿਸੇ ਦੀ ਲੀਕ ਹੋ ਗਈ ਆ, ਉਤੋਂ ਕੁੱਤੇ ਦੇ ਖੁਰ ਕਹੀ ਜਾਂਦੇ ਆ ਇੱਥੇ ਆਣ ਕੇ ਵੀਡੀਓ ਵੇਖ ਲਓ, ਆਹ ਗਰੁੱਪ ਕਰੋ ਜਵੈਣ, ਐਦਾਂ ਕਰ ਲਓ। ਉਹ ਸ਼ਰਮ ਨੂੰ ਹੱਥ ਮਾਰੋ ਕੁੱਤੇ ਦੇ ਖੁਰੋ, ਵੀਡੀਓ ਨੂੰ ਉੱਥੇ ਦਾ ਉੱਥੇ ਦੱਬੋ। ਤੁਸੀਂ ਕਿੱਡੀਆਂ ਕਮਾਈਆਂ ਵਾਲਾ ਧੰਦੇ ਖੋਲੇ ਆ, ਤੁਹਾਨੂੰ ਕੀੜੇ ਪੈਣੇ ਏਡੇ ਏਡੇ ਲੰਮੇ। ਗਲਤ ਵੀਡੀਓ ਦੀਆਂ ਪ੍ਰਮੋਸ਼ਨਾਂ ਕਰਦੇ ਜੇ ਨਾ, ਇਹ ਤੁਹਾਡਾ ਹਾਲ ਵੇਖੀ ਕੀ ਹੋਣਾ ਵਾ। ਮੇਰੀ ਇਹਨਾਂ ਨੂੰ ਸਮਝਾਉਣ ਵਾਸਤੇ ਮੇਰੇ ਕੱਲ ਵੀ ਥੋੜੀਆਂ ਬਹੁਤੀਆਂ ਗੱਲਾਂ ਰਹਿ ਗਈਆਂ ਕਰਨ ਵਾਲੀਆਂ, ਮੈਂ ਤਾਂ ਕਰਕੇ ਅੱਜ ਫੇਰ ਵੀਡੀਓ ਸੋਚਿਆ ਕਿ ਮੈਂ ਬਣਾਵਾਂ, ਇਹਨਾਂ ਦੀ ਕੁੱਤੇ ਦੇ ਖੁਰਾਂ ਦੀ ਮੈਂ ਡੰਡ ਲਾਵਾਂ। ਇਹ ਚ ਵੀਡੀਓ 'ਚ ਮੇਰੇ ਕੋਲ ਗਾਲਾਂ ਨਿਕਲਣੀਆਂ ਵਾ, ਜਿਹਨੂੰ ਗਾਲਾਂ ਨਹੀਂ ਪਸੰਦ ਉਹ ਬੇਸ਼ੱਕ ਇਹ ਵੀਡੀਓ ਨੂੰ ਛੱਡ ਦਿਓ, ਕਿਉਂਕਿ ਮੇਰੇ ਕੋਲ ਗਾਲਾਂ ਨਿਕਲ ਜਾਣੀਆਂ ਅੱਜ। ਗੁੱਸਾ ਵਾ ਮੈਨੂੰ ਇਹਨਾਂ ਤੇ। ਆ ਮੈਂ ਇੰਸਟਾਗ੍ਰਾਮ ਚਲਾਈਏ ਨਾ, ਜਦੋਂ ਚਲਾਈਏ ਕੋਈ ਨਾ ਕੋਈ ਆ ਜਾਂਦਾ ਵਾ। ਆ ਇੱਕ ਮੁੰਡੇ ਜੇ ਆ ਜਾਂਦੇ ਆ ਛੋਕਰੇ ਜੇ, ਗਾੜੀਓਂ ਕਹਿ ਦਿੰਦੇ ਆ ਪੇਜ ਤੇ ਜਾਓ, ਵੀਡੀਓ ਵੇਖੋ। ਇਹ ਧੰਦਾ ਵਾ ਖੋਲ ਲਿਆ ਤੁਸੀਂ। ਕੰਮ ਕਰੋ ਕੋਈ ਚੱਜ ਦਾ, ਦਿਹਾੜੀ ਧੂੜੀ ਕਰੋ, ਦਿਹਾੜੀ ਧੂੜੀ ਤੋਂ ਪੈਸੇ ਕਮਾਓ। ਇਹਨਾਂ ਚੀਜ਼ਾਂ ਤੋਂ ਪੈਸੇ ਕਮਾਉਣੇ ਤੁਸੀਂ? ਬਾਕੀ ਕੁੜੀ ਦੀ ਇੰਟਰਵਿਊ ਆ ਗਈ ਆ ਤੇ ਉਹ ਸਕਰੀਨ ਦੇ ਉੱਪਰ ਚਲਾਉਣਾ ਮੈਂ, ਆ ਲਾਗੇ ਸਾਈਡ ਤੇ ਚੱਲੂਗੀ ਤੇ ਉਹਦੇ ਕੁੜੀ ਦੇ ਵੀ ਬਿਆਨ ਸੁਣਦੇ ਆ ਆਪਾਂ।
ਇੱਥੇ ਰੋਟੀ ਖਾਂਦਾ ਰਿਹਾ ਇਸ ਛੱਤ ਥੱਲੇ ਬਹਿ ਕੇ ਉਹ। ਅਤੇ ਮੈਂ, ਤੁਹਾਨੂੰ ਪਤਾ ਮੇਰਾ ਕੋਈ ਬ੍ਰਦਰ ਨਹੀਂ ਹੈਗਾ, ਅਤੇ ਮੇਰੇ ਡੈਡੀ ਨੇ ਉਹਦਾ ਬਹੁਤ ਕੀਤਾ, ਮਤਲਬ ਪੁੱਤਾਂ ਵਾਂਗੂ ਰੱਖਿਆ ਉਹਨੂੰ ਵੀ, ਕਦੇ ਉਹਨੇ ਘੱਟ।
ਤਾਂ ਮੈਂ ਜਿਹੜੀ ਗੱਲ ਕਹਿਣ ਲੱਗਾ ਨਾ, ਉਹ ਗੱਲ ਕਹਿਣਗੇ ਯਾਰ ਕਿ ਕਈਆਂ ਨੂੰ ਚੁਭਣੀ ਆ ਗੱਲ। ਇੱਕ ਛੱਤ ਥੱਲੇ ਰਹਿੰਦਾ ਰਿਹਾ, ਮਤਲਬ ਡੈਡੀ ਉਹਦੇ ਨੇ ਪੁੱਤਾਂ ਵਾਂਗੂ ਰੱਖ ਲਿਆ। ਪਰ ਇਹ ਚੀਜ਼ ਮੈਂ ਗਲਤੀ ਸਮਝਦਾ ਵਾਂ ਇਹਨਾਂ ਦੀ ਵੀ ਥੋੜੀ ਜੀ। ਇਹ ਨਾ ਸੋਚਿਓ ਕਿ ਗਲਤ ਕਹਿਣ ਡਿਆ ਮੈਂ, ਥੋੜੀ ਜੀ ਤੁਹਾਨੂੰ ਰਾਇ ਦੇਣ ਲੱਗਾ ਵਾਂ। ਜਿਹਨੂੰ ਸਹੀ ਲੱਗੂਗੀ ਉਹ ਜ਼ਰੂਰ ਆਪਣੇ ਦਿਮਾਗ 'ਚ ਭਰ ਲਿਓ, ਜੇ ਨਹੀਂ ਸਹੀ ਲੱਗੂਗੀ ਉਹ ਦਿਮਾਗ 'ਚੋਂ ਕੱਢ ਦਿਓ, ਕੋਈ ਗੱਲ ਨਹੀਂ। ਵੇਖੋ ਬਈ, ਪਹਿਲਾਂ ਤੇ ਕੋਈ ਰਿਲੇਸ਼ਨ ਨਹੀਂ ਬਣਦਾ ਕਿ ਜਿੰਨਾ ਤੱਕ ਵਿਆਹ ਨਹੀਂ ਹੁੰਦਾ ਉਹਨਾਂ ਦੇ ਘਰੇ ਕੁੜੀ ਮੁੰਡਾ ਕਿਉਂ ਇਕੱਠੇ ਹੋਣ? ਨਹੀਂ ਨਾ ਹੋਣੇ ਚਾਹੀਦੇ। ਇਹ ਕਿਉਂ ਹੋਏ? ਇਹ ਹੋਣਾ ਨਹੀਂ ਚਾਹੀਦਾ। ਇਹਦੇ 'ਚ ਜੇ ਮੈਂ ਕਹਿੰਦਾ ਨਾ ਸੌ ਪਰਸੈਂਟ ਮੁੰਡੇ ਦੀ ਗਲਤੀ ਆ ਜਿਹਨੇ ਵੀਡੀਓ ਬਣਾਈਆਂ, ਜਿਹਨੇ ਵੀਡੀਓ ਵਾਇਰਲ ਕੀਤੀਆਂ, ਤੇ ਪੰਜਾਹ ਪਰਸੈਂਟ ਕੁੜੀ ਦੀ ਗਲਤੀ। ਉਹ ਕਿਹੜੀ ਗਲਤੀ ਆ? ਕੁੜੀ ਦਾ ਕੋਈ ਮਤਲਬ ਬਣਦਾ ਹੀ ਨਹੀਂ ਹੈ ਸਿਸਟਮ ਕਿ ਜਦੋਂ ਤੱਕ ਵਿਆਹ ਹੀ ਨਹੀਂ ਹੋਇਆ ਉਹਦੇ ਮੁੰਡੇ ਦੇ ਨਾਲ ਚੱਲ ਜਾਣਾ, ਮੁੰਡੇ ਦੇ ਨਾਲ ਘੁੰਮਣਾ ਫਿਰਨਾ। ਇਹ ਗੱਲ ਗਲਤ ਵਾ। ਜਿੰਨਾ ਤੱਕ ਕਿਸੇ ਦੀ ਮੈਰਿਜ ਨਹੀਂ ਹੋਈ ਹੁੰਦੀ ਉਹ ਘੁੰਮਣ ਫਿਰਨ ਨਹੀਂ ਜਾਣਾ ਚਾਹੀਦਾ। ਯਾਰ ਇੱਕ ਰੋਕਾ ਆ, ਮਤਲਬ ਮੰਗਣੀ ਹੋ ਗਈ, ਮਤਲਬ ਮੰਗਣੀ ਦਾ ਮਤਲਬ ਹੋ ਜਾਂਦਾ ਰੋਕਾ ਆ ਗਿਆ ਕਿ ਚਲੋ ਕਿਤੇ ਲਾਮੇ ਲੂੰਬੇ ਮੂੰਹ ਨਾ ਮਾਰਿਓ, ਤੁਹਾਡਾ ਵਿਆਹ ਹੋ ਜਾਣਾ ਇੱਕ ਦੂਜੇ ਦੇ ਨਾਲ। ਇਹ ਨਹੀਂ ਹੁੰਦਾ ਕਿ ਵਿਆਹ ਤੋਂ ਪਹਿਲਾਂ ਘੁੰਮੋ ਫਿਰੋ, ਉਹਨਾਂ ਦੇ ਨਾਲ ਘੁੰਮੋ ਫਿਰੋ, ਇੰਜੋਏ ਕਰੋ। ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਪਹਿਲਾਂ ਲੋਕੀ ਚਲੋ ਕਹਿੰਦੇ ਹੁੰਦੇ ਕਿ ਮੰਗਣੀ ਹੋਣੀ ਤੇ ਮਤਲਬ ਇੱਕ ਦੂਜੇ ਨੂੰ ਮਾੜਾ ਮੋਟਾ ਘਰ ਦੇ ਘੁਰ ਦੇ ਵਹਿੰਦੇ ਹੁੰਦੇ ਸੀ, ਮੁੰਡਾ ਕੁੜੀ ਤੇ ਵਹਿੰਦੇ ਘੱਟ ਹੁੰਦੇ ਸੀ। ਇਹ ਚੀਜ਼ ਸਹੀ। ਹੁਣ ਕੀ ਕਰਦੇ ਆ ਕਿ ਮੁੰਡਾ ਕੁੜੀ ਮੰਨ ਲਓ ਮੰਗਣੀ ਹੋ ਗਈ ਨਾ ਤੇ ਵੇਖ ਲਿਆ ਵਾ, ਤੇ ਉਹ ਸੋਚਦੇ ਆ ਕਿ ਆਪਾਂ ਇੱਕ ਦੂਜੇ ਨੂੰ ਮਿਲ ਹੀ ਲਈਏ। ਮਿਲਣ ਦਾ ਨਤੀਜਾ ਬਾਅਦ ਚ ਮਾੜਾ ਹੁੰਦਾ ਜੀ। ਤੁਹਾਡੇ ਸਾਹਮਣੇ ਨਤੀਜਾ ਨਿਕਲਣ ਡਿਆ ਨਾ, ਕਿੰਨਾ ਮਾੜਾ ਹੋਇਆ ਵਾ। ਹੁਣ ਕੁੜੀ ਵੀ ਮੂੰਹ ਵਿਖਾਉਣ ਜੋਗੀ ਨਹੀਂ ਰਹੀ ਤੇ ਮੁੰਡੇ ਦੇ ਤੇ ਛਿੱਤਰ ਵੱਜਣਗੇ, ਜਿਹੜਾ ਜਿਹਨੂੰ ਮੂੰਹ ਵਿਖਾਊਗਾ ਉਹਦੇ ਵੱਜਣੇ ਵੱਜਣੇ ਆ, ਜਿੱਦਾਂ ਦੀ ਉਹਨੇ ਹਰਕਤ ਕੀਤੀ ਆ। ਪਰ ਥੋੜੀਆਂ ਜਿਹੀਆਂ ਕੁੜੀਆਂ ਨੂੰ ਵੀ ਚਾਹੀਦਾ ਵਾ ਥੋੜਾ ਜਿਹਾ ਕੰਟਰੋਲ ਕਰਿਆ ਕਰੋ। ਜਿੰਨਾ ਤੱਕ ਆਪਣੀ ਮੈਰਿਜ ਨਹੀਂ ਨਾ ਹੁੰਦੀ ਉਹਨਾਂ ਤੱਕ ਕਿਸੇ ਮੁੰਡੇ ਨੂੰ ਮਿਲਣਾ ਨਹੀਂ ਚਾਹੀਦਾ। ਕਿਸੇ ਤੇ ਇਤਬਾਰ ਨਾ ਕਰੋ ਮੁੰਡੇ ਤੇ, ਮੁੰਡਿਆਂ ਦਾ ਮਤਲਬ ਕੋਈ ਨਹੀਂ ਭਰੋਸਾ, ਠੀਕ ਆ। ਅੱਜ ਲੀਕ ਵੀਡੀਓ ਹੋ ਗਈ, ਬੇਇੱਜ਼ਤੀ ਤੁਹਾਡੀ ਹੋ ਗਈ, ਬਦਨਾਮੀ ਕਿੰਨੀ ਹੋ ਗਈ।
ਤੁਹਾਡੀ ਹੋਈ ਨਾ, ਉਹਦਾ ਚਵਲ ਦਾ ਪਤਾ ਨਹੀਂ ਕੋਈ ਜਾਣਾ ਕਿ ਨਾ ਹੀ ਜਾਣਾ। ਚਵਲ ਦੀ ਬੇਇੱਜ਼ਤੀ ਤੇ ਉਹਦੀ ਵੀ ਹੋਣੀ ਆ, ਪਰ ਫਿਰ ਵੀ ਬਦਨਾਮੀ ਜ਼ਿਆਦਾ ਤੁਹਾਡੀ ਹੋ ਗਈ।
ਮੈਨੂੰ ਇੱਥ ਜਿੱਥੇ ਤੱਕ ਸਮਝ ਆਇਆ ਇਹੀ ਆ ਵੀ ਜਿੰਨਾ ਟਾਈਮ ਠੀਕ ਹੈ ਮੈਂ ਉਹਦੀ ਗੱਲ ਮੰਨਦੀ ਰਹੀ, ਉਹਨੂੰ ਮਿਲਦੀ ਰਹੀ, ਉਹਨਾਂ ਟਾਈਮ ਬਹੁਤ ਵਧੀਆ ਸੀ। ਬਹੁਤ ਮਤਲਬ ਪਿਆਰ ਵਾਲੀ ਸਾਈਡ ਸੀ ਉਹਦੀ ਉਹਨਾਂ ਟਾਈਮ।
ਸਹਿਮਤੀ ਰਹੀ ਆ ਉਹਨਾਂ ਤੱਕ ਠੀਕ ਹੀ। ਤੇ ਜਦੋਂ ਕੁੜੀ ਨੇ ਕਹਿ ਦਿੱਤਾ ਕਿ ਮੈਂ ਨਹੀਂ ਮਿਲ ਸਕਦੀ, ਮੈਂ ਤੈਨੂੰ ਮੈਨੂੰ ਸਹੀ ਨਹੀਂ ਲੱਗਦਾ, ਤੇ ਉਦੋਂ ਮੁੰਡਾ ਫਿਰ ਧਮਕੀਆਂ ਦੇਣੀਆਂ ਚਾਲੂ ਕਰਤੀਆਂ। ਧਮਕੀਆਂ ਦਿੰਦਾ ਰਿਹਾ, ਕਦੀ ਮੈਂ ਆਹ ਕਰ ਦੂੰਗਾ, ਮੈਂ ਤੈਨੂੰ ਆਹ ਕਰ ਦੂੰਗਾ। ਇਹ ਚੀਜ਼ਾਂ ਵਾ ਕਿ ਮਤਲਬ ਰਿਲੇਸ਼ਨ ਨਾ ਬਣਾਇਆ ਹੁੰਦਾ ਤੇ ਕੋਈ ਇਹੋ ਜਿਹਾ ਚੱਕਰ ਨਹੀਂ ਹੋਣਾ। ਪਹਿਲਾਂ ਰਿਲੇਸ਼ਨ ਨਹੀਂ ਗਲਤ ਬਣਾਉਣੇ ਚਾਹੀਦੇ।
ਵੀ ਆਪਣਾ ਹੋਣਾ ਹੀ ਆ, ਮੈਂ ਕਿਹੜਾ ਕਿਤੇ ਚੱਲਾਂ ਆ, ਵੀ ਜਦ ਤੈਨੂੰ ਕਹਿ ਤਾ ਤੇਰੇ ਨਾਲ ਆ, ਮੈਂ ਆਪਣੇ ਪੇਰੈਂਟਸ ਨਾਲ ਮਿਲਾਇਆ ਤੈਨੂੰ, ਮੈਂ ਤੇਰੇ ਪੇਰੈਂਟਸ ਨੂੰ ਮਿਲਿਆ। ਸੋ ਉਹ ਇੱਕ ਟਰਸਟ ਜਿਹਾ ਗੇਨ ਹੋ ਗਿਆ ਸੀਗਾ ਦੋਨਾਂ 'ਚ।
ਵੇਖਿਆ ਕਿ ਮੁੰਡੇ ਇਦਾਂ ਦਵਾ ਦਿੰਦੇ ਆ ਯਕੀਨ ਜਿਹਾ ਕਿ ਮੈਂ ਤੇਰੇ ਨਾਲ ਆ, ਕੋਈ ਗੱਲ ਨਹੀਂ, ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ, ਤੇ ਬਾਅਦ ਚ ਵੀ ਆਪਣੇ 'ਚ ਗਲਤ ਰਿਲੇਸ਼ਨ ਹੋਣੇ ਆ। ਪਰ ਨਹੀਂ, ਬਾਅਦ ਚ ਜਿਹੜਾ ਗਲਤ ਰਿਲੇਸ਼ਨ ਹੋਣਾ ਨਾ, ਉਹ ਬਾਅਦ ਚ ਵਾਸਤੇ ਹੀ ਸਹੀ ਰਹਿੰਦਾ ਵਾ। ਜਿਹੜੀ ਚੀਜ਼ ਦੀ ਆਪਾਂ ਮਰਿਆਦਾ ਲੰਘਾਂਗੇ ਨਾ, ਜਿਹੜੀ ਚੀਜ਼ ਨੂੰ ਮਤਲਬ ਆਪਾਂ ਕਾਨੂੰਨ ਦੀ ਉਲੰਘਣਾ ਕਰਦੇ ਆ, ਕਾਨੂੰਨ ਦੀ ਮੰਨ ਲਓ ਕੋਈ ਵੀ ਉਲੰਘਣਾ ਕਰਦਾ ਜਾਂ ਮਤਲਬ ਆਹ ਸੋਚ ਲਿਆ ਕਿ ਆਪਾਂ ਆ ਜਿੱਦਾਂ ਮਤਲਬ ਰੋਂਗ ਸਾਈਡ ਨਹੀਂ ਜਾਣਾ। ਜੇ ਆਪਾਂ ਰੋਂਗ ਸਾਈਡ ਜਾਣ ਰੋਂਗ ਸਾਈਡ ਜਾਣ ਡੇ ਆ, ਗਾੜੀ ਨਾਕਾ ਹੋਇਆ, ਪੁਲਿਸ ਵਾਲਿਆਂ ਚਲਾਨ ਕੱਟ ਕੇ ਦੇ ਦੇਣਾ। ਉਹ ਹਿਸਾਬ ਇਹ ਆ ਕਿ ਇਹ ਵੀ ਕਾਨੂੰਨ ਦੀ ਇੱਕ ਹਿਸਾਬ ਨਾਲ ਉਲੰਘਣਾ ਹੁੰਦੀ ਆ ਕਿ ਜਿਹੜਾ ਵਿਆਹ ਤੋਂ ਪਹਿਲਾਂ ਗੈਰ ਦੇ ਨਾਲ ਸੰਬੰਧ ਬਣਾ ਲੈਣੇ ਤੇ ਬਾਅਦ ਚ ਐਦਾਂ ਹੀ ਮੁੰਡੇ ਤੇ ਫਿਰ ਯਕੀਨ ਦਿਵਾਉਂਦੇ ਹੀ ਆ। ਹੁਣ ਵੇਖ ਲਓ ਕਿ ਯਕੀਨ ਦਵਾਇਆ, ਯਕੀਨ ਤੋੜਤਾ ਨਾ ਅਗਲੇ ਨੇ, ਮੁੰਡੇ ਤੇ ਕਾਹਦਾ ਯਕੀਨ ਕਰਨਾ ਆ?
ਕਿਹਾ ਵੀ ਹਾਂ ਮੈਂ ਨਹੀਂ ਤੇਰੇ ਨਾਲ ਗੱਲ ਕਰਨੀ, ਆਪਣੇ ਕੰਟੈਕਟ ਨੰਬਰ ਵਗੈਰਾ ਚੇਂਜ ਕਰਤੇ, ਆਈਡੀਆਂ ਚੇਂਜ ਕਰਤੀਆਂ। ਉਸ ਤੋਂ ਬਾਅਦ ਇਹਨੇ ਇਹ ਕੰਮ ਕੀਤਾ।
ਜਦੋਂ ਕੁੜੀ ਨੇ ਨੰਬਰ ਚੇਂਜ ਕਰਤੇ ਨਾ, ਉਦੋਂ ਮੁੰਡੇ ਨੇ ਸੋਚ ਲਿਆ ਕਿ ਮਤਲਬ ਮੇਰੇ ਨਾਲੋਂ ਇਹ ਪਿੱਛੇ ਹਟਣ ਡਈ ਆ, ਤੇ ਫਿਰ ਬਲੈਕਮੇਲ ਵੀ ਕਰਨਾ ਚਾਲੂ ਕਰਤਾ ਥੋੜਾ ਥੋੜਾ ਕਿ ਮੈਂ ਤੇਰੀਆਂ ਵੀਡੀਓ ਵਾਇਰਲ ਕਰ ਦੂੰਗਾ, ਮੈਂ ਤੇਰੇ ਨਾਲ ਇਦਾਂ ਕਰ ਦੂੰਗਾ, ਮੈਂ ਆਹ ਕਰ ਦੂੰਗਾ। ਫਿਰ ਕੀ ਕੀਤਾ ਕਿ ਇੱਕ ਮੁੰਡੇ ਨੇ ਯਾਰ ਦੋਸਤ ਨੂੰ ਵੀਡੀਓ ਸੈਂਡ ਕਰਤੀ। ਉਹ ਤੇਰੀ ਵਾਈਫ ਹੀ, ਤੇਰੀ ਹੋਣ ਵਾਲੀ ਘਰ ਵਾਲੀ ਹੀ, ਤੂੰ ਉਹਦੀਆਂ ਵੀਡੀਓ ਲੀਕ ਕਰਤੀਆਂ। ਦਿਮਾਗ ਹੈ ਨਹੀਂ ਮਾਸਾ ਵੀ, ਖੋਤਾ ਦਿਮਾਗ ਹੀ ਤੇਰਾ। ਉਹਦੀਆਂ ਵੀਡੀਓ ਲੀਕ ਕਰਤੀਆਂ, ਯਾਰ ਦੋਸਤ ਨੂੰ ਭੇਜਤੀਆਂ। ਗਾੜੀ ਕਹਿੰਦੇ ਯਾਰ ਨੇ ਗਾੜੀ ਫੇਰ ਯਾਰ ਨੂੰ ਭੇਜਤੀਆਂ ਬਾਹਰ ਦੇ ਮੁਲਕ ਕਿ ਆਹ ਵੇਖ ਬਈ ਆਪਾਂ ਮਤਲਬ ਆਹ ਕੰਮ ਕੀਤਾ ਵਾ, ਆਪਾਂ ਕਰਤੂਤ ਘੋਲੀ ਆ। ਕਰਤੂਤ ਬੜੀ ਚੱਜ ਦੀ ਕੀਤੀ ਸੀ ਨਾ ਇਹਨਾਂ ਨੇ, ਕਰਤੂਤ ਬਹੁਤ ਚੰਗੀ ਕੀਤੀ। ਕਰਤੂਤ ਇਹਨਾਂ ਕੀਤੀ ਹੈ ਛਿੱਤਰਾਂ ਵਾਲੀ, ਤੇ ਛਿੱਤਰ ਮਾਰੋ ਇਹਨਾਂ ਦੇ ਭਿਉਂ ਭਿਉਂ ਕੇ, ਪਾਣੀ ਰੱਖੋ ਲਾਗੇ, ਛਿੱਤਰ ਮਾਰੋ, ਫੇਰ ਪਾਣੀ ਸੁੱਕੇ, ਫੇਰ ਛਿੱਤਰ ਮਾਰੋ। ਇਦਾਂ ਦੀ ਕਰਤੂਤ ਕੀਤੀ ਆ ਤੇ ਆਪਣੇ ਆਪ ਨੂੰ ਬਹੁਤ ਸ਼ੇਰ ਸਵਾ ਸ਼ੇਰ ਬਣ ਗਏ ਕਿ ਬਹੁਤ ਵੱਡਾ ਕੰਮ ਕੀਤਾ ਆਪਾਂ। ਤੇ ਮੁੰਡੇ ਨੂੰ ਗਾੜੀ ਵੀਡੀਓ ਭੇਜਤੀ, ਨਾਲੇ ਚੈਟ ਕਰਕੇ ਭੇਜੀ ਕਿ ਇਦਾਂ ਆਪਾਂ ਯਾਰ ਯਾਰ ਦੋਸਤ ਦੀ ਜਿੱਦਾਂ ਨਾਲ ਦੀ ਸੀ, ਉਹਦੇ ਨਾਲ ਆਪਾਂ ਇਦਾਂ ਕਰ ਲਿਆ, ਉਹਦੀਆਂ ਵੀਡੀਓ ਬਣਾ ਲਈਆਂ ਵਾ ਤੇ ਉਹਨੂੰ ਗਾੜੀ ਸੈਂਡ ਕਰਤੀਆਂ। ਉਹਨੇ ਕਹਿ ਤਾ ਵਾ ਕਿ ਮੈਨੂੰ ਭੇਜ, ਤੇ ਗਾੜੀ ਉਹਨੇ ਕਰਤੂਤ ਫੇਰ ਘੋਲਤੀ, ਉਹਨੇ ਗਾੜੀ ਪਬਲਿਕ ਕਰਤੀਆਂ, ਹੋਰ ਲੋਕਾਂ ਨੂੰ ਪਾਤੀਆਂ ਤੇ ਇਦਾਂ ਵੀਡੀਓ ਉਹਨਾਂ ਦੀ ਹੋ ਗਈ ਲੀਕ।
ਕੈਮਰੇ ਦੀਆਂ ਭੰਨ ਤੋੜ ਕੀਤੀਆਂ।
ਹੂੰ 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 ਹੂੰ
ਤਿੰਨ ਵਾਰੀ ਆਇਆ, ਤਿੰਨ ਵਾਰੀ ਭੰਨ ਤੋੜ ਹੋਈ ਮਹੀਨੇ ਮਹੀਨੇ ਬਾਅਦ।
ਹੂੰ।
ਬੰਦਾ ਪੁੱਛੇ, ਤਿੰਨ ਵਾਰੀ ਇਹਨੇ ਭੰਨ ਤੋੜ ਕੀਤੀ ਆ, ਇਹ ਕਿੱਡਾ ਕੁ ਡਾਊਨ ਸੀ, ਕਿੱਡਾ ਕੁ ਬਦਮਾਸ਼ ਸਮਝਦਾ ਸੀ ਆਪਣੇ ਆਪ ਨੂੰ। ਇੱਕ ਕੁੜੀ ਦੇ ਨਾਲ ਰਹਿ ਕੇ ਉਹਦੇ ਨਾਲ ਹੀ ਬਾਅਦ ਚ ਤੋੜ ਭੰਨ ਕਰਦਾ ਰਿਹਾ। ਕਿਉਂ ਕਰਦਾ ਰਿਹਾ ਇਹ? ਇਹ ਬਦਮਾਸ਼ ਹੀ ਬਹੁਤ ਤਕੜਾ। ਜੇ ਤੂੰ ਐਡਾ ਤਕੜਾ ਬਦਮਾਸ਼ ਸੀ, ਜੇ ਤੇਰੇ ਕੋਲ ਐਡਾ ਹੀ ਮਤਲਬ ਤੇਰਾ ਜਿਗਰਾ ਸੀ, ਕਿਤੇ ਚੱਜ ਦੇ ਨਾਲ ਖਹਿੰਦਾ, ਤੈਨੂੰ ਪਤਾ ਲੱਗਦਾ, ਕਿਤੇ ਬਰਾਬਰ ਦੀ ਟੱਕਰ ਲੈਂਦਾ, ਛਿੱਤਰ ਪੈਂਦੇ ਤੇਰੇ, ਤੈਨੂੰ ਵੀ ਪਤਾ ਲੱਗਦਾ ਹਾਂ ਵੀ ਮੇਰੇ ਛਿੱਤਰ ਪਏ ਆ। ਫੇਰ ਕੀ ਹੋਇਆ ਕਿ ਫੇਰ ਜਦੋਂ ਕੁੜੀ ਦੇ ਘਰ ਗਾੜੀ ਗੇਟ ਗਾੜੀ ਗਿਆ ਆ, ਤੋੜ ਭੰਨ ਕੀਤੀ, ਮਤਲਬ ਆਵਾਜ਼ਾਂ ਰੁਕਿਆ ਨਹੀਂ, ਫੇਰ ਇਹਨੇ ਵੌਇਸ ਰਿਕਾਰਡਿੰਗ ਭੇਜੀ ਆ।
ਆਵਾਜ਼ ਆਉਂਦੀ ਆ?
ਹਾਂਜੀ।
ਪ੍ਰਭ ਬੋਲਦਾ।
ਹਾਂ ਹਾਂ।
ਤੇ ਮੈਂ ਕਿਹਾ ਵੀ ਤੇਰਾ ਡੈਡੀ ਕਹਿੰਦਾ ਸੀਗਾ ਵੀ ਗੱਲ ਕਰਨੀ ਹਜ਼ੂਰ ਸਾਹਿਬ ਤੋਂ ਆਏ ਤੋਂ ਆਏ ਆਏ ਸੌਰੀ ਹਜ਼ੂਰ ਸਾਹਿਬ ਤੋਂ ਆ ਗਏ।
ਹਾਂ ਹਾਂ।
ਤੇ ਮੈਂ ਕਿਹਾ ਉਹਨੂੰ ਕਹੋ ਹੁਣ ਆਇਆ ਕਰ ਲਾ ਗੱਲ, ਘਰ ਦੇ ਬਾਹਰ ਹੀ ਆ।
ਕਿੱਥੇ ਆ?
ਹੁਣ ਤੁਹਾਡੇ ਘਰਾਂ ਬਾਹਰ ਆਉਣਾ, ਬਾਹਰ ਜਾਂ ਅਸੀਂ ਅੰਦਰ ਆਈਏ?
ਅੱਛਾ, ਇੱਕ ਮਿੰਟ, ਮੈਂ ਦੱਸਦੀ, ਰੁਕ ਜਾ।
ਰਿਲੇਸ਼ਨ ਗਲਤ ਬਣਾ ਕੇ ਉਹਦੀ ਜ਼ਿੰਦਗੀ ਬਰਬਾਦ ਕਰਤੀ, ਬਰਬਾਦ ਕਰਤੀ। ਫੇਰ ਬਦਮਾਸ਼ੀ ਵਿਖਾਉਣ ਡਿਆ ਪਿਆ ਉਹਨੂੰ ਕਿ ਮੈਂ ਤੇਰੇ ਘਰ ਦੇ ਬੂਹੇ ਖੜਾ ਵਾਂ, ਮੈਂ ਇੱਥੋਂ ਆਇਆ ਵਾਂ, ਮੈਂ ਮਤਲਬ ਆਵਾਂ ਘਰ ਆਵਾਂ, ਘਰ ਆਣ ਕੇ ਉਹ ਗੱਲ ਉਹਦੇ ਡੈਡੀ ਕੋ ਮਤਲਬ ਕਰਾਉਣਾ ਹੈ, ਤੂੰ ਗਲਤ ਕੰਮ ਕਰਾਉਣਾ ਹੈ, ਟਬਾ ਟਬ ਕਰਾਉਣਾ ਸੀ ਉਹ ਕੋ ਕਿ ਜਿਹੜਾ ਤੂੰ ਕਹਿੰਦਾ ਮੈਂ ਘਰ ਆਵਾਂ, ਕਿ ਤੈਨੂੰ ਭੁੱਸ ਪਿਆ ਸੀ, ਤੂੰ ਟੈਂਪੂ ਸੀ। ਸ਼ਰਮ ਨੂੰ ਹੱਥ ਮਾਰ। ਜੇ ਤੂੰ ਕੋਈ ਗੱਲ ਹੀ ਕਰਨੀ ਸੀ ਕੋਈ, ਮਤਲਬ ਤੂੰ ਉੱਦਾਂ ਗੱਲ ਕਰ ਲੈਂਦਾ, ਸਰਸਰੀ ਕਿਸੇ ਨੂੰ ਗੱਲ ਕਰ ਲੈਂਦਾ, ਜਾਂ ਆਪਣੇ ਡੈਡੀ ਨੂੰ ਕਹਿੰਦਾ ਆਪਣੇ ਨੂੰ ਹੀ ਕਿ ਆਹ ਚੱਕਰ ਹੋਣ ਡਿਆ ਵਾ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਵਾਂ, ਉਹ ਮੈਨੂੰ ਛੱਡਣ ਡੇ ਆ, ਮੇਰੇ 'ਚ ਕੋਈ ਔਗਣ ਨਹੀਂ ਹੈਗਾ, ਮਤਲਬ ਮੇਰਾ ਰਿਸ਼ਤਾ ਕਰ ਦੋ। ਉਹਨਾਂ ਨੂੰ ਕਹੋ ਨਾ ਨਾ ਨੂੰ ਕਰਨ। ਪਰ ਨਹੀਂ, ਤੂੰ ਤੇ ਗੁੰਡਾਗਰਦੀ ਵਿਖਾਤੀ, ਤੈਨੂੰ ਆ ਗਿਆ ਉਹ ਸਨੀ ਦਿਓਲ ਵਾਲਾ ਭੂਤ ਤੇਰੇ 'ਚ ਕਿ ਸਨੀ ਦਿਓਲ ਬਣ ਡਿਆ ਪਿਆ ਤੂੰ। ਫਿਲਮਾਂ ਆਪਦਾ ਵੇਖ ਲਈਆਂ ਹਿੰਦੀ, ਤੇ ਹਿੰਦੀ ਫਿਲਮਾਂ ਵਾਲੇ ਤੂੰ ਵਰਤਣ ਡਿਆ ਪਿਆ ਐਕਸ਼ਨ, ਜੇ ਕਿ ਮੈਂ ਗੇਟ ਭੰਨ ਦਿੰਦਾ, ਕਦੀ ਕੋਹ ਭੰਨ ਦਿੰਦਾ। ਅਸਕਰ ਨਾ ਤੈਨੂੰ ਛਿੱਤਰ ਨਹੀਂ ਵੱਜੇ, ਜੇ ਵੱਜੇ ਹੁੰਦੇ ਨਾ ਫਿਰ ਤੂੰ ਇਹ ਕਦਮ ਕਦੀ ਨਹੀਂ ਚੁੱਕਣਾ। ਕਿ ਆਹ ਚੀਜ਼ਾਂ ਹੁੰਦੀਆਂ ਜੇ ਛੋਟੀ ਜਿਹੀ ਅਣਗਹਿਲੀ ਕਾਰਨ। ਤੇ ਮੈਂ ਇਹ ਕਹਿਣਾ ਵਾਂ ਕਿ ਅੱਗੇ ਤੋਂ ਕੋਈ ਵੀ, ਕਈ ਜਣੇ ਮੇਰੀ ਵੀਡੀਓ ਵੇਖਣਗੇ, ਜਿਹਦੀ ਵੀ ਮੰਨ ਲਓ ਕੋਈ ਕੁੜੀ ਆ ਜਾਂ ਮੁੰਡਾ ਵਾ, ਉਹਦੀ ਮੰਗਣੀ ਹੋ ਜਾਂਦੀ ਆ, ਉਹਨਾਂ ਨੂੰ ਪਹਿਲਾਂ ਤੇ ਮਿਲਣ ਦਿੱਤਾ ਨਹੀਂ ਜਾਣਾ ਚਾਹੀਦਾ। ਇਹ ਨਹੀਂ ਹੁੰਦਾ ਕਿ ਇੱਕ ਦੂਜੇ ਨੂੰ ਜਾਣ ਲਓ, ਇੱਕ ਦੂਜੇ ਨੂੰ ਕੋਈ ਨਹੀਂ, ਬਾਅਦ ਚ ਸਾਰੀ ਉਮਰ ਜਾਣਨਾ ਹੀ ਆ। ਜੇ ਬਹੁਤੀ ਗੱਲ ਆ, ਚਲੋ ਜਿਹੜਾ ਬੰਦਾ ਬੈਠਾ ਵਾ ਉਹਨਾਂ ਸਾਹਮਣੇ ਘੰਟਾ ਦੋ ਘੰਟੇ ਪਰਾਂ ਜਾਓ, ਕੋਈ ਗੱਲਬਾਤ ਕਰ ਲਓ, ਗੱਲਬਾਤ ਕਰੋ, ਹਾਂ ਵੀ ਦੱਸ ਤੂੰ ਮੇਰੇ ਨਾਲ ਰਹਿਣਾ ਚਾਹੁੰਦੀ ਆ ਜਾਂ ਇੱਦਾਂ ਵਾ, ਜਾਂ ਕੋਈ ਗੱਲਬਾਤ ਕਰੋ, ਬਸ ਠੀਕ ਆ। ਇਹ ਥੋੜ੍ਹਾ ਹੁੰਦਾ ਕਿ ਇੱਕ ਦੂਜੇ ਨੂੰ ਜਾਣ ਲਓ, ਮਹੀਨਾ ਦੋ ਮਹੀਨੇ ਜਾਣ ਲਓ, ਤਿੰਨ ਮਹੀਨੇ ਜਾਣ ਲਓ, ਫੇਰ ਵਿਆਹ ਕਰਾ ਲਿਓ, ਕਾਹਲੀ ਕੋਈ ਨਹੀਂ ਆ।
ਫਿਰ ਜਾਂਦਿਆਂ ਜਾਂਦਿਆਂ ਆਹ ਚੱਕਰ ਹੋ ਜਾਂਦਾ ਜੇ। ਕਈ ਬੇਵਕੂਫ ਇਦਾਂ ਦੇ, ਇਹ ਨਹੀਂ ਕਹਿੰਦਾ ਕਿ ਮੈਂ ਇਹੋ ਬੇਵਕੂਫ ਆ, ਹੋਰ ਵੀ ਮੁੰਡੇ ਕਈ ਬੜੇ ਤਕੜੇ ਤਕੜੇ ਬੇਵਕੂਫ ਆ, ਜਿਹੜੀਆਂ ਵੀਡੀਓ ਵਾਇਰਲ ਕਰਦੇ ਆ, ਜਿਹੜੀਆਂ ਕੁੜੀਆਂ ਨੂੰ ਬਲੈਕਮੇਲ ਕਰਦੇ ਬਾਅਦ ਚ ਕਿ ਮੈਨੂੰ ਤੂੰ ਮਤਲਬ ਮਿਲਣ ਲਾ, ਮੇਰੇ ਨਾਲ ਗਲਤ ਰਿਲੇਸ਼ਨ ਬਣਾ ਤੇ ਮੈਂ ਫੇਰ ਤੂੰ ਸਹੀ ਆ, ਜੇ ਤੂੰ ਮੇਰੇ ਨਾਲ ਗਲਤ ਰਿਲੇਸ਼ਨ ਨਹੀਂ ਬਣਾਉਂਦੀ ਮੈਂ ਤੇਰੀ ਵੀਡੀਓ ਵਾਇਰਲ ਕਰ ਦੇਣੀ, ਮੈਂ ਤੇਰੀ ਵੀਡੀਓ ਨੂੰ ਪਾ ਦੇਣਾ ਵਾ। ਆਹ ਚੱਕਰ ਹੁੰਦਾ ਵਾ। ਫਿਰ ਕੁੜੀਆਂ ਨੂੰ ਕੀ ਕਰਨਾ ਪੈਂਦਾ? ਦੱਬ ਕੇ ਰਹਿਣਾ ਪੈਂਦਾ। ਕੁੜੀ ਤੇ ਕੀ ਪਤਾ ਹੋਣਾ, ਮਤਲਬ ਇਹਦੀ ਵੀਡੀਓ ਜਿੱਦਾਂ ਕਹਿੰਦੇ ਨਾ ਪਹਿਲੀ ਵੀਡੀਓ ਦੀ ਲੀਕ ਕੀਤੀ ਬਣਾਈ ਜਿਹੜੀ ਇਹਨੇ ਕੋਕ ਦੇ ਵਿੱਚ ਕੁਝ ਪਾ ਕੇ ਹਨਾ ਬਣਾ ਲਈ, ਜਿੱਦਾਂ ਮੰਨ ਲਓ ਗੋਲੀਆਂ ਗਾਲੀਆਂ ਦੇ ਕੇ ਬਣਾ ਲਈ, ਹੋ ਵੀ ਸਕਦਾ ਇਹ ਸੱਚੀ ਹੋਵੇ ਕਿ ਬਣਾ ਲਈ ਹੋਵੇ, ਤੇ ਬਾਅਦ ਚ ਉਹ ਵੀਡੀਓ ਵੇਖਿਆ ਨਾ ਚੈਟ ਦੇ ਵਿੱਚ ਉਹਨੂੰ ਭੇਜਣ ਵੀ ਡਿਆ ਸੀ, ਕੁੜੀ ਨੂੰ ਚੈਟ ਦੇ ਵਿੱਚ ਵੀਡੀਓ ਭੇਜਣ ਡਿਆ ਵਾ ਕਿ ਆਹ ਮੈਂ ਵੀਡੀਓ ਤੇਰੀ ਲੀਕ ਕਰ ਦੇਣੀ ਆ। ਤੇ ਇਹ ਚੀਜ਼ਾਂ ਹੁੰਦੀਆਂ ਵਾ ਕਿ ਕੀ ਪਤਾ ਉਦੋਂ ਇਹਨੇ ਮੁੰਡੇ ਨੇ ਵੀਡੀਓ ਬਣਾ ਲਈ ਹੋਵੇ ਉਹਦੀ, ਤੇ ਬਾਅਦ ਚ ਇਹਨੇ ਉਹ ਗੱਲ ਕਹੀ ਗਿਆ ਹੋਵੇ ਕਿ ਜੇ ਤੂੰ ਮੈਨੂੰ ਨਾ ਮਿਲਣ ਆਈ ਤੇ ਮੈਂ ਤੇਰੀਆਂ ਵੀਡੀਓ ਪਾ ਦੇਣੀਆਂ। ਫਿਰ ਅਗਾੜੀ ਵੀਡੀਓ ਹੋਰ ਸ਼ੂਟ ਕਰ ਲੈਂਦੇ ਆ ਇਹੋ ਜਿਹੇ ਗੰਦੇ ਬੰਦੇ, ਤੇ ਇਦਾਂ ਵਾ ਕੁੜੀਆਂ ਨੂੰ ਦਬਾ ਲੈਂਦੇ ਆ। ਤੇ ਇਹਨੂੰ ਚੰਗਾ ਵਾ ਕਿ ਆਪਾਂ ਨਾ ਵਿਆਹ ਤੋਂ ਪਹਿਲਾਂ ਗਲਤ ਰਿਲੇਸ਼ਨ 'ਚ ਆਈਏ ਨਾ। ਮੇਰੀ ਤੇ ਇਹ ਆ, ਤੇ ਕਈ ਮੁੰਡੇ ਬੜੀਆਂ ਬੰਨ ਕੇ ਸਿਆਣੇ ਸੋਹਣੇ ਹੁਣ ਇਹ 'ਚ ਮੈਨੂੰ ਗਿਆਨ ਵੀ ਦੇਣਗੇ ਕਿ ਤੁਸੀਂ ਇਦਾਂ ਨਹੀਂ, ਤੁਸੀਂ ਆਹ ਜੇ, ਤੁਸੀਂ ਇਦਾਂ ਉਹ। ਆਪਾਂ ਇਦਾਂ ਦਾ ਕੋਈ ਕੰਮ ਨਹੀਂ ਹੈਗਾ। ਇਹ ਨਹੀਂ ਕਿ ਮੈਂ ਤੁਹਾਨੂੰ ਸਮਝਾਉਣ ਡਿਆ ਤੇ ਮੈਂ ਆਪ ਫੁੱਦੂ ਬੰਦਾ ਵਾਂ, ਕਿ ਮੈਂ ਆਪ ਗਲਤ ਰਿਲੇਸ਼ਨਾਂ 'ਚ ਫਿਰਨ ਡਿਆ ਵਾਂ, ਇਹ ਚੱਕਰ ਨਹੀਂ ਹੁੰਦਾ ਯਾਰ। ਮੈਂ ਕਹਿੰਦਾ ਕਿ ਕਿਸੇ ਦੀ ਜ਼ਿੰਦਗੀ ਨਾ ਬਰਬਾਦ ਹੋਵੇ, ਅਗਲੀ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ, ਮਾਂ ਪਿਓ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਕਦੀ ਸੋਚਿਆ ਕਦੀ ਕਿਸੇ ਨੇ? ਸਭ ਤੋਂ ਵੱਧ ਮਾਂ ਪਿਓ ਨੂੰ ਦੁੱਖ ਹੁੰਦਾ। ਚਲੋ ਉਹਦੀ ਵਿਚਾਰੀ ਦੀ ਮਾਂ ਹੈ ਨਹੀਂ ਆ, ਪਿਓ ਨੂੰ ਦੁੱਖ ਵਾ। ਪਿਓ ਕੀ ਪਤਾ ਅੱਗੇ ਕਿੰਨਾ ਕੁ ਦੁੱਖੀ ਹੋਣਾ ਵਾ ਕਿ ਚੱਲ ਮੇਰੀ ਕੁੜੀ ਆ, ਵਿਆਹ ਕਰਾਉਣਾ ਦਾ ਕਈ ਗੱਲਾਂ, ਤੇ ਉੱਤੋਂ ਇਹੋ ਜਿਹੇ ਫੁੱਦੂ ਬੰਦੇ ਟੱਕਰ ਕੇ ਉਹੋ ਜਿਹੇ ਬੰਦਿਆਂ ਦਾ ਸਹਾਰਾ ਬਣਨ ਵਾਸਤੇ ਅਗਲਾ ਸੋਚਦਾ ਕਿ ਚਲੋ ਜਵਾਈ ਹੋਊਗਾ ਕੱਲ੍ਹ ਨੂੰ, ਮੇਰਾ ਸਹਾਰਾ ਬਣੂਗਾ ਕਿ ਚੱਲ ਪੁੱਤਾਂ ਵਾਂਗੂ ਆ, ਕੋਈ ਗੱਲ ਨਹੀਂ ਹਨਾ। ਤੇ ਇਹੋ ਜਿਹੇ ਕੀ ਕਰਦੇ ਆ, ਸਹਾਰਾ ਬਣਨ ਦੀ ਬਜਾਏ ਉਹਨਾਂ ਨੂੰ ਸਗੋਂ ਦੁੱਖ ਦੇ ਕੇ ਗਾਂਹ ਜਾਂਦੇ ਆ। ਇਹ ਚੀਜ਼ਾਂ ਕਰਤੂਤਾਂ ਘੋਲਦੇ ਆ।